ਪੁੱਡਾ ਦੇ ਵਿੱਚ ਮੈਂ ਬਹੁਤ ਵਾਰ ਪਤਾ ਨਹੀਂ 40-50 ਚੱਕਰ ਲਾ ਚੁੱਕਾ, ਕੋਈ ਸੁਣਵਾਈ ਨਹੀਂ ਸੀ ਕਰਦਾ ਪਿਆ। ਜਿਹੜੀ ਮੈਨੂੰ ਪੱਕੀ ਐਨਓਸੀ ਜਾਰੀ ਕੀਤੀ ਗਈ ਆ, ਉਹਦਾ ਜਿਹੜਾ ਨੰਬਰ ਆ ਉਹ ਸੇਮ ਲੱਗਾ। ਉਹਦੇ ਉੱਪਰ ਸਵਾਲੀਆ ਚਿੰਨ੍ਹ ਪੁੱਡਾ ਵਾਲਿਆਂ ਨੇ ਕੀਤਾ ਹੈ ਕਿ ਇਹ ਨੰਬਰ ਸੇਮ ਨਹੀਂ ਹੈ।
ਪੁੱਡਾ ਪ੍ਰਸ਼ਾਸਨ ਤੇ ਇੱਕ ਸਵਾਲੀਆ ਚਿੰਨ੍ਹ ਹੈ ਕਿ ਇਹਨਾਂ ਵੱਲੋਂ ਕਿਸੇ ਵੀ ਵੱਲੋਂ ਡੁਪਲੀਕੇਟ ਲੈਟਰ ਇਸ਼ੂ ਹੋਇਆ ਆ, ਉੱਤੇ ਇਹਨਾਂ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਮੇਰੀ ਪੁੱਡਾ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ ਕਿ ਜਾਂ ਤੇ ਆਪਣੀ ਬਣਦੀ ਕਾਨੂੰਨੀ ਕਾਰਵਾਈ ਦੀ ਪ੍ਰਕਿਰਿਆ ਜਿਹੜੀ ਆ ਆਪ ਆਰੰਭ ਕਰ ਲਿਓ, ਜੇ 15 ਦਿਨਾਂ ਬਾਅਦ ਸਾਨੂੰ ਇੱਥੇ ਆਉਣਾ ਪਿਆ ਤੇ ਫਿਰ ਅਸੀਂ ਕਿਸੇ ਦੀ ਨਹੀਂ ਮੰਨਣੀ।
AMRITSAR ਵਿਖੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਨੇ ਪੁੱਡਾ ਕਲੋਨੀ ਵਿਖੇ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਸੂਬਾ ਪ੍ਰਧਾਨ ਗੁਰਦੀਪ ਸਿੰਘ ਟਾਂਡਾ ਨੇ ਦੱਸਿਆ ਕਿ ਸਾਡੇ ਸਾਬਕਾ ਸੈਨਿਕ ਲਾਭ ਸਿੰਘ ਨੇ 2024 ਚ ਪੁੱਡਾ ਕਲੋਨੀ ਤੋਂ ਪਲਾਟ ਰਜਿਸਟਰੀ ਕਰਵਾਈ ਤੇ ਦੋਨੋਂ ਐਨਓਸੀ ਦੇ ਸੇਮ ਨੰਬਰ ਦਿੱਤੇ ਗਏ। ਐਨਓਸੀ ਤੇ ਜਿਹੜੇ ਅਫਸਰ ਦੇ ਹਸਤਾਖਰ ਸਨ, ਉਹ ਅਫਸਰ ਆਪਣੀ ਪੱਕੇ ਐਨਓਸੀ ਵਾਲੇ ਹਸਤਾਖਰਾਂ ਨੂੰ ਮਨਜ਼ੂਰ ਨਹੀਂ ਕਰ ਰਿਹਾ। ਇਸ ਮੌਕੇ ਤੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਵੱਲੋਂ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਸਾਡਾ ਮਸਲਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦੇ ਹੋਏ ਸੇਵਾ ਸਿੰਘ ਸਰਪ੍ਰਸਤ ਅਤੇ ਲਾਭ ਸਿੰਘ ਨੇ ਦੱਸਿਆ ਕਿ ਇਸ ਸਬੰਧ ਦੇ ਵਿੱਚ ਪੁੱਡਾ ਕਲੋਨੀ ਦੇ ਚੀਫ ਨੇ ਸਾਰੇ ਮਸਲੇ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਇਨਕੁਆਇਰੀ ਕਰਨ ਤੋਂ ਬਾਅਦ ਜੋ ਵੀ ਮਸਲਾ ਹੈ ਉਸ ਨੂੰ ਹੱਲ ਕੀਤਾ ਜਾਵੇਗਾ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਾਭ ਸਿੰਘ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ, AMRITSAR ਦਾ ਰਹਿਣ ਵਾਲਾ ਹਾਂ। ਮੈਂ 7 ਜਨਵਰੀ ਨੂੰ ਇੱਥੇ ਪੁੱਡਾ ADA AMRITSAR development authority ਦੇ ਵਿੱਚ ਆਪਣੀ ਫਾਈਲ ਬਿਲਡਿੰਗ ਪਲਾਨ ਦੀ 7 ਜਨਵਰੀ ਨੂੰ ਅਪਲਾਈ ਕੀਤੀ ਹੈ ਤੇ ਉਹਦੇ ਵਿੱਚ ਮੈਨੂੰ ਇੱਕ ਪ੍ਰੋਵੀਜ਼ਨਲ ਐਨਓਸੀ ਜਾਰੀ ਹੋਈ ਸੀ ਤੇ ਦੂਜੀ ਇੱਕ ਪੱਕੀ, ਉਹਨਾਂ ਦਾ ਨੰਬਰ ਸੇਮ ਜਿਹੜਾ ਜਾਰੀ ਹੋਇਆ। ਤੇ ਉਹ ਇਹ ਪੁੱਡਾ ਦੇ ਵਿੱਚ ਮੈਂ ਬਹੁਤ ਵਾਰ ਪਤਾ ਨਹੀਂ 40-50 ਚੱਕਰ ਲਾ ਚੁੱਕਾ, ਕੋਈ ਸੁਣਵਾਈ ਨਹੀਂ ਸੀ ਕਰਦਾ ਪਿਆ। ਤੇ ਅੱਜ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇੱਥੇ ਮੇਰੀ ਪ੍ਰੋਬਲਮ ਨੂੰ ਸਮਝਦੇ ਹੋਏ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਪ੍ਰਧਾਨ ਗੁਰਦੀਪ ਸਿੰਘ ਜੀ ਤੇ ਹੋਰ ਵੀ ਅਹੁਦੇਦਾਰ ਆਗੂ, ਜ਼ਿਲ੍ਹਾ AMRITSAR ਦੇ ਪ੍ਰਧਾਨ ਸਰਦਾਰ ਸੇਵਾ ਸਿੰਘ ਜੀ ਤੇ ਹੋਰ ਵੀ ਸਾਰੇ ਸਾਥੀ ਮੇਰੀ ਮੁਸ਼ਕਲ ਦੇ ਵਿੱਚ ਇੱਥੇ ਹਾਜ਼ਰ ਹੋਏ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸਾਰਿਆਂ ਨੇ ਰਲ ਕੇ ADA ਦੇ ਚੀਫ ਜਿਹੜੇ IAS ਅਫਸਰ ਨਿਤੇਸ਼ ਕੁਮਾਰ ਜੈਨ ਜੀ ਦੇ ਪੇਸ਼ ਅਸੀਂ ਆਪਣਾ ਜਿਹੜਾ ਇਹ ਪ੍ਰੋਬਲਮ ਅੱਗੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ 10 ਦਿਨ ਦਾ ਸਾਨੂੰ ਬੜਾ ਪੱਕਾ ਆਸ਼ਵਾਸਨ ਦਵਾਇਆ ਕਿ 10 ਦਿਨ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਮਸਲਾ ਹੈ ਹੱਲ ਕਰਵਾਇਆ ਜਾਏਗਾ।
ਜਿਹੜਾ ਪਲਾਟ ਲਿਆ ਸੀ, ਕਿਹਦੇ ਕੋਲ ਲਿਆ ਸੀ, ਕਿੱਥੇ ਦਫ਼ਤਰ ਸੀ, ਕਿੱਥੇ ਤੁਸੀਂ ਅਪਲਾਈ ਕੀਤਾ ਜੀ?
ਇਹ ਪਲਾਟ ਜਿਹੜਾ ਆ, ਮੈਂ welcome city Ram Tirath road ਕਾਲੇ ਮੋੜ ਤੋਂ ਜਿਹੜਾ ਕਿ ਲਿੰਕ ਰੋਡ ਖੈਰਾਬਾਦ ਨੂੰ ਜਾਂਦਾ, ਉਹਦੇ ਉੱਪਰ ਇੱਕ welcome city ਹੈ। ਉਹਨਾਂ ਦੇ ਜਿਹੜੇ ਕਲੋਨਾਈਜ਼ਰ ਹੈ, ਉਹਨਾਂ ਦਾ ਨਾਮ ਹੈ ਜੀ Manmeet Singh son of Gurbhej Singh, Sandeep Singh son of Gurbhej Singh, Sandeep Singh son of Gurbhej Singh.
ਉਹਨਾਂ ਨੇ ਮੈਨੂੰ ਪ੍ਰੋਵੀਜ਼ਨਲ ਐਨਓਸੀ ਜਾਰੀ ਕੀਤੀ ਆ, ਉਹਦੇ ਬਿਹਾਫ ਦੇ ਉੱਪਰ ਮੈਂ ਆਪਣੀ ਰਜਿਸਟਰੀ ਕਰਵਾਈ ਆ, ਇੰਤਕਾਲ ਵਗੈਰਾ ਸਭ ਕੁਝ ਹੋ ਗਿਆ। ਪਰ ਜਿਹੜੀ ਮੈਨੂੰ ਪੱਕੀ ਐਨਓਸੀ ਜਾਰੀ ਕੀਤੀ ਗਈ ਆ, ਉਹਦਾ ਜਿਹੜਾ ਨੰਬਰ ਆ ਉਹ ਸੇਮ ਲੱਗਾ। ਉਹਦੇ ਉੱਪਰ ਸਵਾਲੀਆ ਚਿੰਨ੍ਹ ਪੁੱਡਾ ਵਾਲਿਆਂ ਨੇ ਕੀਤਾ ਹੈ ਕਿ ਇਹ ਨੰਬਰ ਸੇਮ ਨਹੀਂ ਹੈ। ਜੇ ਫਿਰ ਅਸੀਂ ਸਾਡੀ ਕਮੇਟੀ ਨੇ ਜਾ ਕੇ, ਆਗੂਆਂ ਨੇ ਜਾ ਕੇ ਉਹਨਾਂ ਨੂੰ ਸਵਾਲ ਕੀਤਾ ਕਿ ਇਹ ਗਲਤੀ ਤਾਂ ਤੁਹਾਡੀ ਇੰਟਰਨਲ ਆ, ਤੁਹਾਡੀ ਪੁੱਡਾ ਡਿਪਾਰਟਮੈਂਟ ਦੀ ਆ। ਉਹ ਕਹਿੰਦੇ ਜੀ ਜੇ ਚਾਹਲ ਸਾਹਿਬ ਦੇ ਸਾਈਨ ਹੋਏ, ਉਹਨਾਂ ਦੀ ਟ੍ਰਾਂਸਫਰ SDM 2 AMRITSAR 'ਚ ਲੱਗੇ ਹੋਏ ਨੇ, ਉਹਨਾਂ ਨੂੰ ਅਸੀਂ ਇੱਕ ਲੈਟਰ ਜਾਰੀ ਕਰਾਂਗੇ, ਜੇ ਉਹ ਸਾਈਨ ਜੈਸ ਕਹਿੰਦੇ ਨੇ ਤੇ ਤੁਹਾਡਾ ਵਿਦਇਨ ਮਤਲਬ 4 ਦਿਨ ਦੇ ਵਿੱਚ ਹੀ ਮਸਲਾ ਹੱਲ ਹੋ ਜਾਏਗਾ। ਜੇਕਰ ਉਹਦੇ ਸਾਈਨ ਉਹ ਸਾਹਿਬ ਕਹਿ ਦਿੰਦੇ ਕਿ ਮੇਰੇ ਸਾਈਨ ਨਹੀਂ ਆ, ਤੇ ਫਿਰ ਤੁਹਾਨੂੰ ਕੋਈ 2018 ਤੋਂ ਇੱਕ ਡਾਕੂਮੈਂਟ ਜਿਹੜਾ ਕਲੋਨਾਈਜ਼ਰ ਕੋਲ ਲੈ ਕੇ ਦਿਓ, ਤਾਂ ਅਸੀਂ 10 ਦਿਨ ਦੇ ਅੰਦਰ ਅੰਦਰ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਤੇ ਮੈਨੂੰ ਆਪਣੀ ਕਮੇਟੀ ਦੇ ਉੱਪਰ ਮਾਣ ਹੈ, ਮੇਰੇ ਵੱਡੇ ਸੀਨੀਅਰ ਆਗੂ ਸਾਰੇ ਮੇਰੀ ਮੁਸ਼ਕਲ ਦੇ ਵਿੱਚ ਹਾਜ਼ਰ ਹੋਏ ਨੇ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ। ਤੇ ਮੇਰੀ ਇਸ ਮੁਸ਼ਕਲ ਨੂੰ ਅੱਗੇ ਜਦੋਂ ਰੱਖਿਆ ਤੇ ਜਿੱਥੇ ਮੈਂ 7 ਮਹੀਨੇ ਦੇ ਚੱਕਰ ਲਾ ਰਿਹਾ ਸੀ, ਉੱਥੇ ਹੁਣ ਮੈਨੂੰ ਉਹਨਾਂ ਨੇ 10 ਦਿਨ ਦਾ ਟਾਈਮ ਦੇ ਦਿੱਤਾ ਕਿ 10 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਇਸ ਕਰਕੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਸਰਬ ਸਾਂਝੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਸਾਰੀ ਪ੍ਰਕਿਰਿਆ ਨੂੰ ਜਿਹੜਾ ਕੀਤਾ ਅਸੀਂ ਇੱਥੇ ਮੁਕੰਮਲ ਤੌਰ ਤੇ ਆਸ਼ਵਾਸਨ ਹੋਇਆ ਕਿ ਮੇਰਾ ਕੰਮ ਜ਼ਰੂਰ ਹੋਵੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
ਸੂਬੇਦਾਰ ਸੇਵਾ ਸਿੰਘ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਸਰਪ੍ਰਸਤ। ਵੀਰੋ, ਇਹ ਜਿਹੜਾ ਮਸਲਾ ਲਾਭ ਸਿੰਘ ਸਾਹਿਬ ਸੀ, ਅਸੀਂ ਦੋ ਤਿੰਨ ਵਾਰੀ ਪਹਿਲਾਂ ਵੀ ਲਾਭ ਸਿੰਘ ਦੇ ਨਾਲ ADA ਸਾਹਿਬ ਦੇ ਕੋਲੇ ਆਏ ਸੀ। ਉਹਨਾਂ ਨੇ ਸਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਲਮਕਾ ਹੀ ਛੱਡਿਆ। ਪਹਿਲੋਂ 7 ਦਿਨ ਦਾ ਸਮਾਂ ਮੰਗਿਆ, ਫਿਰ 4 ਦਿਨ ਦਾ ਸਮਾਂ ਮੰਗਿਆ ਵੀ ਅਸੀਂ ਸਾਰੀਆਂ ਫਾਈਲਾਂ ਚੈੱਕ ਕਰਕੇ ਉਹਦੇ ਚੋਂ ਲੱਭਾਂਗੇ, ਲੇਕਿਨ ਮਸਲਾ ਮਤਲਬ ਕੋਈ ਸਿਰੇ ਨਹੀਂ ਚਾੜਿਆ। ਤੋ ਉਹਦੇ ਬਿਹਾਫ 'ਤੇ ਅਸੀਂ ਅੱਜ ਆਪਣੀ ਸਾਬਕਾ ਸਰਬ ਸਾਂਝੀ ਕਮੇਟੀ ਦੀ ਪੰਜਾਬ ਜਿਹੜੀ ਅੰਮ੍ਰਿਤਸਰ ਟੀਮ ਹੀ ਉਹ ਸਾਰੀ ਇਕੱਠੀ ਕੀਤੀ ਹੈ ਔਰ ਉਹ ਅਸੀਂ ਆਏ ਹਾਂ ਪੁੱਡਾ ਦਫ਼ਤਰ। ਇਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਔਰ ਚੇਅਰਮੈਨ ਸਾਹਿਬ ਵੀ ਆਏ ਆ। ਬਾਕੀ ਜੈਨ ਸਾਹਿਬ ਨਾਲ ਬੜੀ ਵਧੀਆ ਤਰੀਕੇ ਨਾਲ ਤਕਰੀਬਨ ਅੱਧਾ ਪੌਣਾ ਘੰਟਾ ਗੱਲ ਬਾਤ ਚੱਲੀ ਹੈ। ਸਾਰੇ ਮਸਲੇ ਜਿਹੜੇ ਸਾਡੇ ਸਵਾਲ ਹੀ ਅਸੀਂ ਰੱਖੇ ਆ, ਉਹਨਾਂ ਦੇ ਜਿਹੜੇ ਜਵਾਬ ਹੀ ਉਹ ਵੀ ਉਹਨਾਂ ਨੂੰ ਅਸੀਂ ਦਿੱਤੇ ਆ। ਸੋ ਇਹ ਸਾਰਾ ਮਸਲਾ ਉਹਨਾਂ ਨੇ ਕਿਹਾ ਵੀ ਵਿਦਨ 10 ਦਿਨ ਦੇ ਵਿੱਚ ਅਸੀਂ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਬਾਕੀ ਇਹ ਆ ਵੀ ਸਾਡੇ ਆ ਜਿਹੜੇ ਵੀਰ ਆਏ ਆ ਜਿਹੜੇ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੱਕ ਸ਼ਾਰਟ ਨੋਟ ਇੱਕ ਮੈਸੇਜ ਦੇ ਉੱਤੇ ਹੀ ਆਏ ਆ, ਕਿਸੇ ਨੂੰ ਇੰਡੀਵਿਜੂਅਲ ਟੈਲੀਫੋਨ ਨਹੀਂ ਕੀਤਾ। ਇਹ ਸਾਰੇ ਵੀਰ ਬੜੇ ਮਤਲਬ ਇੱਕ ਹੀ ਸੱਦੇ ਦੇ ਉੱਤੇ ਆਏ। ਬਾਕੀ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਇੰਨੀ ਗਰਮੀ ਦੇ ਵਿੱਚ ਔਰ ਸਾਡੀ ਕਵਰੇਜ ਕੀਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤੇ ਆਪਣੀ ਸੁਸਾਇਟੀ ਦਾ ਨਾਮ ਦੱਸ ਕੇ ਕੀ ਸੀ ਮਸਲਾ ਸਾਰਾ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਮੈਂ ਸੂਬਾ ਪ੍ਰਧਾਨ ਗੁਰਦੀਪ ਸਿੰਘ ਢਾਂਡਾ। ਵੀਰ ਜੀ, ਅਸੀਂ ਅੱਜ ਪੁੱਡਾ ਦਫ਼ਤਰ ਆਏ ਸੀ। ਸਾਡਾ ਵੀਰ ਇੱਕ ਲਾਭ ਸਿੰਘ ਆ, ਸਾਡੀ ਕਮੇਟੀ ਦੇ ਮੈਂਬਰ ਨੇ।
ਉਹਨਾਂ ਨੇ 2024 ਦਸੰਬਰ ਦੇ ਵਿੱਚ ਇੱਕ ਰਜਿਸਟਰੀ ਕਰਾਈ ਸੀ ਆਪਣੀ ਪਲਾਟ ਦੀ, ਤੇ ਜਿਹੜੇ ਮਾਲਕ ਨੇ ਉਹਨਾਂ ਨੂੰ NOC ਦਿੱਤੀ ਹੈ, ਇੱਕ ਕੱਚੀ ਤੇ ਇੱਕ ਪੱਕੀ। ਉਹਨਾਂ ਦਾ ਨੰਬਰ ਸੇਮ ਆ ਤੇ ਜਿਹੜੇ ਅਫਸਰ ਦੇ ਸਾਈਨ ਆ, ਉਹ ਅਫਸਰ ਆਪਣਾ ਪੱਕੀ NOC ਵਾਲੇ ਸਾਈਨ ਨੂੰ ਮਨਜ਼ੂਰ ਨਹੀਂ ਕਰ ਰਿਹਾ ਵੀ ਇਹ ਮੇਰੇ ਸਾਈਨ ਆ। ਤੇ ਪੁੱਡਾ ਦਫ਼ਤਰ ਦੇ ਵਿੱਚ ਕਾਫੀ ਦਿਨਾਂ ਤੋਂ ਵੀਰ ਆ ਰਿਹਾ ਸੀ, ਇਨਕੁਆਰੀਆਂ ਵੀ ਹੋਈਆਂ ਨੇ, ਉਹਦਾ ਰਿਕਾਰਡ ਹੀ ਕੋਈ ਨਹੀਂ ਪੁੱਡਾ ਦਫ਼ਤਰ ਦੇ ਵਿੱਚ ਹੋ ਗਿਆ। ਪਹਿਲੋਂ ਤੇ ਇੱਕ ਪੁੱਡਾ ਦਫ਼ਤਰ ਦੇ ਪ੍ਰਸ਼ਾਸਨ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਆ ਕਿ ਤੁਹਾਨੂੰ 6 ਮਹੀਨੇ ਤੋਂ ਇਹ ਵੀਰ ਨੇ ਇੱਕ ਡਾਕੂਮੈਂਟ ਦਿੱਤਾ ਕਿ ਇਹ ਤੁਹਾਡੇ ਦਫ਼ਤਰ ਤੋਂ ਇਸ਼ੂ ਹੋਇਆ। ਜੇ ਉਹ ਤੁਹਾਡੇ ਦਫ਼ਤਰ ਦਾ ਨਹੀਂ ਸੀ ਤੇ ਤੁਸੀਂ ਉਹਦੀ ਇਨਕੁਆਰੀ ਕਿਉਂ ਨਹੀਂ ਕੀਤੀ ਵੀ ਡੁਪਲੀਕੇਟ ਦਫ਼ਤਰ ਤੇ ਲੈਟਰ ਕਿੱਦਾਂ ਵਰਤੇ ਜਾਂਦੇ ਨੇ? ਪੁੱਡਾ ਪ੍ਰਸ਼ਾਸਨ ਤੇ ਇੱਕ ਸਵਾਲੀਆ ਚਿੰਨ੍ਹ ਹੈ ਕਿ ਇਹਨਾਂ ਵੱਲੋਂ ਕਿਸੇ ਵੀ ਵੱਲੋਂ ਡੁਪਲੀਕੇਟ ਲੈਟਰ ਇਸ਼ੂ ਹੋਇਆ ਆ, ਉੱਤੇ ਇਹਨਾਂ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। ਪਰ ਅੱਜ ਅਸੀਂ ਜਿਹੜੇ ਮਸਲੇ ਲਈ ਅਸੀਂ ਸਾਰੇ ਵੀਰ ਇਕੱਠੇ ਹੋ ਕੇ ਆਏ ਸੀ, ਉਹ ਮਸਲੇ ਦੀ ਸਾਰੀ ਗੱਲਬਾਤ ਅਸੀਂ ਚੀਫ ਸਾਹਿਬ ਨਾਲ ਕੀਤੀ ਆ ਤੇ ਚੀਫ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਜੇ ਵੀਰ 2018 ਤੋਂ ਪਹਿਲੋਂ ਬਣਦੇ ਡਾਕੂਮੈਂਟ ਦੇ ਦਿੰਦਾ ਤੇ ਅਸੀਂ 10 ਦਿਨਾਂ ਦੇ ਵਿੱਚ ਵਿੱਚ ਸਾਰੀ ਹੀ ਕਾਰਵਾਈ ਕਰਕੇ ਇਹਦੇ ਹੱਥ 'ਚ ਦੇ ਦਾਂਗੇ। ਦੂਸਰਾ, ਉਹਨਾਂ ਨੇ ਇਹ ਵੀ ਆਸ਼ਵਾਸਨ ਦਵਾਇਆ ਆ ਕਿ ਇਸ ਤੋਂ ਬਾਅਦ ਜਿਸ ਵੀ ਇਨਸਾਨ ਨੇ ਉਹ ਲੈਟਰ ਇਸ਼ੂ ਕੀਤਾ ਆ, ਉਸ ਤੇ ਬਣਦੀ ਕਾਰਵਾਈ ਜ਼ਰੂਰ ਕਰਾਈ ਜਾਏਗੀ। ਇਹ ਸਾਨੂੰ ਉਹਨਾਂ ਨੇ ਦੋ ਆਸ਼ਵਾਸਨ ਦਵਾਏ ਆ ਤੇ ਸਾਨੂੰ ਆਸ ਵੀ ਹੈਗੀ ਆ ਕਿ ਪੁੱਡਾ ਪ੍ਰਸ਼ਾਸਨ, ਇਹ ਚੀਫ ਸਾਹਿਬ ਜ਼ਰੂਰ ਇਹ ਪੂਰੀ ਕਰਨਗੇ। ਬਾਕੀ ਜੇਕਰ ਅਸੀਂ ਇਹਨਾਂ ਨੇ 10 ਦਿਨ ਦਾ ਸਮਾਂ ਦਿੱਤਾ ਆ, ਮੈਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਵੱਲੋਂ ਇਸ ਦਫ਼ਤਰ ਨੂੰ 15 ਦਿਨ ਦਿੰਦਾ ਆ। ਅੱਜ ਤੋਂ 15 ਦਿਨ ਗਿਣ ਲਿਓ, ਜੇਕਰ ਇਹਨਾਂ ਨੇ ਵੀਰ ਦਾ ਮਸਲਾ ਹੱਲ ਨਾ ਕੀਤਾ ਤਾਂ ਫੇਰ ਤੁਸੀਂ ਭਲੀ ਭਾਂਤੀ ਜਾਣਦੇ ਜੋ ਪੁਰਾਣੇ ਸਾਥੀ ਸਾਡੇ ਖਲੋਤੇ ਨੇ ਕਿ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਨੂੰ ਮਸਲੇ ਹੱਲ ਕਰਾਉਣੇ ਆਉਂਦੇ ਨੇ। ਫਿਰ ਉਹਦੇ ਵਿੱਚ ਭਾਵੇਂ ਕੋਈ ਵੀ ਪੁੱਡਾ ਦਾ ਵੱਡਾ ਅਹੁਦੇਦਾਰ ਜਾਂ ਕੋਈ ਸਿਵਲ ਪ੍ਰਸ਼ਾਸਨ ਦਾ ਵੱਡਾ ਅਹੁਦੇਦਾਰ ਫਸਦਾ ਹੋਇਆ, ਅਸੀਂ ਉਹ 'ਤੇ ਕਾਰਵਾਈ ਕਰਾ ਕੇ ਹੀ ਸਾਹ ਲੈਣਾ ਆ। ਇੰਨਾ ਕਿ ਮੇਰੀ ਪੁੱਡਾ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ ਕਿ ਜਾਂ ਤੇ ਆਪਣੀ ਬਣਦੀ ਕਾਨੂੰਨੀ ਕਾਰਵਾਈ ਦੀ ਪ੍ਰਕਿਰਿਆ ਜਿਹੜੀ ਆ ਆਪ ਆਰੰਭ ਕਰ ਲਿਓ, ਜੇ 15 ਦਿਨਾਂ ਬਾਅਦ ਸਾਨੂੰ ਇੱਥੇ ਆਉਣਾ ਪਿਆ ਤੇ ਫਿਰ ਅਸੀਂ ਕਿਸੇ ਦੀ ਨਹੀਂ ਮੰਨਣੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।